ਜੈ ਹਿੰਦ ਜੀ। ਅੱਜ ਸੁਤੰਤਰਤਾ ਦਿਵਸ ਤੇ ਸਾਰੇ ਮੇਰੇ ਪਰਿਵਾਰ ਨੂੰ, ਮੇਰੇ ਵਾਰਡ ਦੇ ਪਰਿਵਾਰ ਨੂੰ ਔਰ ਪੂਰੇ ਹਿੰਦੁਸਤਾਨ ਨੂੰ ਬਹੁਤ-ਬਹੁਤ ਮੁਬਾਰਕਾਂ। ਅੱਜ ਅਸੀਂ 79ਵਾਂ ਸੁਤੰਤਰਤਾ ਦਿਵਸ ਮਨਾ ਰਹੇ ਹਾਂ। ਇਹ ਜਿਹੜੀ ਆਜ਼ਾਦੀ ਹੈ, ਬਹੁਤ ਮੁਸ਼ਕਿਲ ਨਾਲ ਸਾਨੂੰ ਮਿਲੀ ਹੋਈ ਹੈ ਔਰ ਕੁਝ ਹੁਣ ਜੋ ਅੱਜ ਕੱਲ੍ਹ ਤੁਹਾਨੂੰ ਪਤਾ ਲੱਗ ਰਿਹਾ, ਕੁਝ ਸ਼ੈਤਾਨੀ ਤਾਕਤਾਂ, ਸਾਡੇ ਰਾਹੁਲ ਗਾਂਧੀ ਜੀ ਨੇ ਜਿਵੇਂ ਆਪ ਹੁਣ 2 ਦਿਨ ਪਹਿਲਾਂ, 3 ਦਿਨ ਪਹਿਲਾਂ ਹਜੇ ਇਹ ਖੁਲਾਸਾ ਕੀਤਾ ਹੈ ਕਿ ਤਕਰੀਬਨ 1,40,000 ਵੋਟ ਤੋਂ ਜਿਹੜਾ ਕਿ ਬੀਜੇਪੀ ਸਰਕਾਰ ਜਾਅਲੀ ਵੋਟਾਂ ਪਵਾ ਕੇ ਜਿਹੜੀ ਇਹ ਜਿੱਤੀ ਹੈ ਔਰ ਜਲਦੀ ਹੀ ਤੁਹਾਨੂੰ ਪਤਾ ਲੱਗ ਜਾਏਗਾ, 48 ਸੀਟਾਂ ਦੇ ਰਾਹੁਲ ਗਾਂਧੀ ਜੀ ਹੋਰ ਖੁਲਾਸਾ ਕਰਨ ਜਾ ਰਹੇ ਨੇ, ਜਿਹੜਾ ਕਿ 2-4 ਦਿਨ ਦੇ ਵਿੱਚ ਤੁਹਾਡੇ ਸਾਹਮਣੇ ਆਏਗਾ। ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਆਪਣੇ ਪੰਜਾਬ ਸਰਕਾਰ ਦੀ, ਲੈਂਡ ਪੂਲਿੰਗ ਦੀ ਸਕੀਮ ਜਿਹੜੀ ਰੱਦ ਹੋਈ ਹੈ, ਮੈਂ ਪਹਿਲਾਂ ਆਪਣੇ ਕਿਸਾਨ ਭਰਾਵਾਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ, ਜਿਹੜੀ ਕਿ ਸਾਡੀ ਬਹੁਤ ਵੱਡੀ ਜਿੱਤ ਹੈ। ਸਹੀ ਮਾਇਨੇ 'ਚ ਆਜ਼ਾਦੀ ਤਾਂ ਅੱਜ ਹੋਈ ਹੈ, ਜੋ ਕਿ ਲੈਂਡ ਪੂਲਿੰਗ ਖਤਮ ਹੋ ਗਈ, ਨਹੀਂ ਤਾਂ ਕੁਝ ਐਸੀ ਤਾਕਤਾਂ ਅਜੇ ਵੀ ਕੁਝ ਇਸ ਤਰ੍ਹਾਂ ਦੇ ਇਨਸਾਨ ਇੱਥੇ ਮੌਜੂਦ ਨੇ ਜਿਹੜੇ ਸਾਡੇ ਦੇਸ਼ ਨੂੰ ਗੁਲਾਮ ਕਰਨਾ ਚਾਹੁੰਦੇ ਨੇ, ਜੋ ਕਿ ਅਸੀਂ ਇਹ ਜ਼ਿੰਦਗੀ 'ਚ ਨਹੀਂ ਹੋਣ ਦੇਵਾਂਗੇ। ਅਸੀਂ ਬਹੁਤ ਮੁਸ਼ਕਿਲ ਨਾਲ ਹੀ ਪਹਿਲਾਂ ਆਜ਼ਾਦੀ ਲਈ ਹੈ। ਗੋਰੇ ਤਾਂ ਚਲੇ ਗਏ, ਕਿਤੇ ਨਾ ਕਿਤੇ ਆਪਣੀ ਉਹ ਛਾਪ ਛੱਡ ਗਏ, ਜਿਹੜੇ ਕਿ ਇਹਨਾਂ ਦੇ ਰੂਪ ਦੇ ਵਿੱਚ ਅਸੀਂ ਅੱਜ ਦੇਖ ਰਹੇ ਹਾਂ। ਸੋ ਜਿਹੜੇ ਤਿਰੰਗੇ ਦੇ ਅਸੀਂ ਸਨਮਾਨ ਕਰਦੇ ਹਾਂ, ਉਹ ਤਿਰੰਗੇ ਦੀ ਸ਼ਾਨ ਅਸੀਂ ਬਰਕਰਾਰ ਰੱਖਣੀ ਚਾਹੁੰਦੇ ਹਾਂ। ਬੱਚਿਆਂ ਨੂੰ, ਵੱਡਿਆਂ ਨੂੰ ਤਾਂ ਸ਼ਾਇਦ ਪਤਾ ਹੀ ਪਤਾ ਹੈ, ਬਟ ਜਿਹੜੇ ਕੁਝ ਸਿਆਸੀ ਲੋਕ ਹੈ, ਇਹ ਸਾਡੇ ਜਿਹੜੇ ਤਿੰਨ ਰੰਗ ਦਾ ਮਤਲਬ ਭੁੱਲ ਚੁੱਕੇ ਹੋਏ ਨੇ। ਮੈਂ ਦੱਸ ਦੂੰ ਉਹਨਾਂ ਨੂੰ, ਜੇ ਤੁਹਾਨੂੰ ਇਹ ਤਿੰਨ ਰੰਗ ਦਾ ਮਤਲਬ ਨਹੀਂ ਪਤਾ ਤਾਂ ਤੁਹਾਨੂੰ ਦੁਬਾਰਾ ਯਾਦ ਕਰ ਲੈਣਾ ਚਾਹੀਦਾ ਹੈ। ਜਿਹੜਾ ਕਿ ਕੇਸਰੀ ਰੰਗ ਇਹ ਬਲੀਦਾਨ ਦਾ ਔਰ ਸਾਹਸ ਦਾ ਹੈ, ਜਿਹੜੇ ਸਾਡੇ ਸ਼ਹੀਦ ਭਗਤ ਸਿੰਘ ਜੀ ਹੋਏ ਨੇ, ਸਾਡੇ ਕਾਂਗਰਸ ਪਰਿਵਾਰ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ। ਯਾਦ ਹੋਊਗਾ ਜਲਿਆਂਵਾਲੇ ਬਾਗ ਦੇ ਵਿੱਚ ਜਦੋਂ ਉਹਨਾਂ ਨੂੰ ਬੁਲਾਇਆ ਤਾਂ ਇੱਕ ਅਸੈਂਬਲੀ ਉਹਦੇ ਗੱਲਬਾਤ ਕਰਨ ਵਾਸਤੇ ਸੀ ਔਰ ਬਾਅਦ ਚੋਂ ਕੀ ਕੀਤਾ, ਦਰਵਾਜ਼ਾ ਬੰਦ ਕਰਤਾ। ਉਸ ਟਾਈਮ ਵੀ ਕੁਝ ਸਿਆਸੀ ਲੋਕ ਇਦਾਂ ਦੇ ਮੌਜੂਦ ਸੀ ਤੇ ਅੱਜ ਵੀ ਸੇਮ ਇਦਾਂ ਹੀ। ਜਿਹੜਾ ਵਾਈਟ ਕਲਰ ਹੈ, ਸਫੇਦ ਕਲਰ ਹੈ, ਸ਼ਾਂਤੀ ਦਾ ਪ੍ਰਤੀਕ ਹੈ। ਸ਼ਾਂਤੀ ਦਾ ਪ੍ਰਤੀਕ ਜ਼ਰੂਰ ਹੈ, ਪਰ ਉਹ ਜਿਹੜੇ ਲੋਕ ਨੇ ਜਾਂ ਜਿਹੜੀਆਂ ਸਿਆਸਤਾਂ ਭੁੱਲ ਗਈਆਂ, ਸਾਡਾ ਪਰਿਵਾਰ, ਮੇਰਾ ਭਾਰਤ ਵਾਸੀ ਸ਼ਾਂਤ ਜ਼ਰੂਰ ਹੈ, ਪਰ ਜੇ ਇਹਨਾਂ ਨੂੰ ਤੁਸੀਂ ਛੇੜੋਗੇ, ਅਸੀਂ ਸਭ ਇਕੱਠੇ ਹਾਂ ਔਰ ਤੁਹਾਨੂੰ ਅਸੀਂ ਲੜ ਕੇ ਦਿਖਾਵਾਂਗੇ। ਸੋ ਲਾਸਟ ਵਾਰੀ ਫੇਰ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਦਿੰਦਾ। ਇਸ ਸਭ ਜਿਹੜਾ ਸੰਵਿਧਾਨ ਬਾਬਾ ਅੰਬੇਦਕਰ ਜੀ ਨੇ ਬਣਾਇਆ, ਆਪਾਂ ਉਹਨੂੰ ਕਾਇਮ ਰੱਖਣਾ ਹੈ। ਜਿਸ ਤਰ੍ਹਾਂ ਅਸੀਂ ਪਹਿਲਾਂ ਜੰਗ ਲੜੀ ਹੈ, 400 ਦੇ ਪਾਰ ਇਹਦਾ ਨਾਰਾ ਸੀ, ਆਪਾਂ ਉਹ ਖਤਮ ਕੀਤਾ। ਇਸੇ ਤਰ੍ਹਾਂ ਆਪਾਂ 27 ਦੇ ਵਿੱਚ ਇਲੈਕਸ਼ਨ ਜਿੱਤ ਕੇ, ਕਾਂਗਰਸ ਪਾਰਟੀ ਨੂੰ ਜਿਤਾ ਕੇ ਆਪਾਂ ਆਪਣੀ ਜਿੱਤ ਹਾਸਲ ਕਰਨੀ ਹੈ। ਧੰਨਵਾਦ, ਜੈ ਹਿੰਦ।
ਮੈਂ ਅੰਜੂ ਜੁਨੇਜਾ, ਵਾਈਸ ਪ੍ਰੈਜ਼ੀਡੈਂਟ, ਮਹਿਲਾ ਕਾਂਗਰਸ, ਆਜ਼ਾਦੀ ਦੇ 79ਵੇਂ ਵਰਸ਼ਗੰਢ ਤੇ ਸਾਰੇ ਦੇਸ਼ ਵਾਸੀਆਂ ਨੂੰ ਆਜ਼ਾਦੀ ਦੀ ਬਹੁਤ ਬਹੁਤ ਮੁਬਾਰਕਾਂ।
ਮੈਂ ਮੀਨਾ ਗੋਸਾਈ, ਕਾਂਗਰਸ ਪਾਰਟੀ ਪ੍ਰੈਜ਼ੀਡੈਂਟ, ਵਾਈਸ ਪ੍ਰੈਜ਼ੀਡੈਂਟ, ਇਹ ਸੰਦੇਸ਼ ਦੇ ਰਹੀ ਹਾਂ ਕਿ ਜਿਸ ਤਰ੍ਹਾਂ ਹੁਣੇ ਇੰਦਰ ਕੌਰ ਮੈਡਮ ਜੀ ਨੇ ਦੱਸਿਆ ਕਿ ਆਜ਼ਾਦੀ ਸਾਨੂੰ ਬਹੁਤ ਮੁਸ਼ਕਲ ਮਿਲੀ ਹੈ। ਮੈਨੂੰ ਲੱਗ ਰਿਹਾ ਕਿ ਇਸ ਆਜ਼ਾਦੀ ਤੋਂ ਬਾਅਦ ਸਾਡਾ ਮੁਲਕ ਫੇਰ ਗੁਲਾਮ ਹੋਣ ਜਾ ਰਿਹਾ ਹੈ, ਕਿਉਂਕਿ ਇਹ ਗੰਦੀਆਂ ਰਾਜਨੀਤੀਆਂ ਨੇ ਜਿਨ੍ਹਾਂ ਨੇ ਸਾਡੇ ਮੁਲਕ ਨੂੰ ਫੇਰ ਦੁਬਾਰਾ ਤੋਂ ਗੁਲਾਮ ਹੋਣਾ ਸ਼ੁਰੂ ਕਰ ਦਿੱਤਾ। ਜਿਨ੍ਹਾਂ ਸਾਡੇ ਫੌਜੀਆਂ ਨੇ, ਜਿਨ੍ਹਾਂ ਵੀਰਾਂ ਨੇ ਕੁਰਬਾਨੀਆਂ ਦਿੱਤੀਆਂ ਹਨ, ਉਹਨਾਂ ਦੀ ਕੁਰਬਾਨੀਆਂ ਨੂੰ ਯਾਦ ਰੱਖਦੇ ਹੋਏ ਅਸੀਂ ਸੰਦੇਸ਼ ਦਿੰਦੇ ਹਾਂ ਕਿ ਆਜ਼ਾਦੀ ਬਹੁਮੁੱਲੀ ਹੈ। ਇਸ ਆਜ਼ਾਦੀ ਨੂੰ ਗਵਾਚਣ ਨਾ ਦਿਓ ਔਰ ਇਸ ਨੂੰ ਕਾਇਮ ਰੱਖੋ, ਕਿਉਂਕਿ ਜਿੱਦਾਂ ਨਸ਼ੇ ਦੇ ਵਿੱਚ ਸਾਡਾ ਪੰਜਾਬ ਕੀ ਕਾਫੀ ਬਾਹਰਲੇ ਮੁਲਕ ਵੀ ਹੈ ਜਿਹੜੇ ਨਸ਼ੇ ਦੇ ਵਿੱਚ ਡੁੱਬਦੇ ਜਾ ਰਹੇ ਨੇ। ਅੱਜ ਅਗਰ ਅਸੀਂ ਆਪਣੇ ਬੱਚਿਆਂ ਨੂੰ ਸੰਭਾਲਦੇ ਹਾਂ ਤੇ ਅਸੀਂ ਦੇਸ਼ ਨੂੰ ਸੰਭਾਲਦੇ ਹਾਂ, ਕਿਉਂਕਿ ਸਾਡੇ ਦੇਸ਼ ਦੀ ਅਸਲੀ ਪਹਿਚਾਣ ਸਾਡੇ ਬੱਚੇ ਨੇ, ਜੋ ਇਸ ਟਾਈਮ ਨਸ਼ੇ ਦੇ ਵਿੱਚ ਧੁੰਦ ਹੋ ਰਹੇ ਨੇ। ਆਪਣੇ ਬੱਚਿਆਂ ਦਾ ਧਿਆਨ ਰੱਖਦੇ ਹੋਇਆਂ ਅਸੀਂ ਆਪਣੇ ਮੁਲਕ ਦਾ ਵੀ ਧਿਆਨ ਰੱਖਣਾ, ਆਪਣੀ ਆਜ਼ਾਦੀ ਦਾ ਵੀ ਧਿਆਨ ਰੱਖਣਾ। ਜੈ ਭਾਰਤ, ਜੈ ਹਿੰਦ।